ਟੀਨੇਜਰਸ ਨੇ ਜੀ, ਉਹਨਾਂ ਨੂੰ ਸਮੱਸਿਆ ਜਿਹੜੀ ਹੈ ਉਹ ਅਲੱਗ ਢੰਗ ਦੇ ਨਾਲ ਬਹੁਤੇ ਜਿਹੜੇ ਨੇ ਜੀ, ਉਹਨਾਂ ਨੂੰ ਜਦੋਂ ਕਿਤੇ ਉਹਨਾਂ ਨੇ ਯੂਨੀਵਰਸਿਟੀ, ਕਾਲਜ ਜਾਣਾ ਹੋਵੇ, ਘਰੋਂ ਬਾਹਰ ਨਿਕਲਣਾ ਹੋਵੇ, ਸਭ ਤੋਂ ਵੱਡੀ ਦਿੱਕਤ ਹੀ ਉਹਨਾਂ ਨੂੰ ਇਹ ਹੁੰਦੀ ਹੈ ਵੀ ਜੇ ਕਿਤੇ ਮੈਨੂੰ ਉੱਥੇ ਸਟੂਲ ਪਾਸ ਕਰਨਾ ਪੈ ਗਿਆ, ਮੈਂ ਕੀ ਕਰਾਂ?
Good question again. ਇੱਕ ਹੋਰ ਰੀਜ਼ਨ ਜਿਹੜਾ ਇਹ ਫਰਸਟ ਰੀਜ਼ਨ ਸੀਗਾ ਕਿ ਡਾਈਟਰੀ ਦੇ ਅੰਦਰ ਫਾਈਬਰ ਘੱਟ ਹੋ ਗਿਆ, ਪਾਣੀ ਘੱਟ ਹੋ ਗਿਆ। ਸੋ ਇਹਨਾਂ ਬੱਚਿਆਂ ਦੇ ਅੰਦਰ ਵੀ, ਛੋਟੇ ਬੱਚਿਆਂ ਦੇ ਅੰਦਰ ਵੀ, ਟੀਨੇਜਰ ਬੱਚਿਆਂ ਦੇ ਅੰਦਰ ਵੀ। ਹੁਣ ਅਸੀਂ ਸਵੇਰ ਨੂੰ ਮਾਪਿਆਂ ਨੂੰ ਤਾਂ ਪਤਾ ਵੀ ਇਹਨੂੰ ਕਬਜ਼ ਹੈਗੀ ਹੈ, ਇਹਨੂੰ ਮੈਂ ਰਾਤ ਨੂੰ ਨਾ ਚੀਆ ਸੀਡ ਪਿਆ ਦੇਣੇ ਆ। ਮਾਂ ਨੇ ਫਰੂਟਾਂ ਦਾ ਡੱਬਾ ਵੀ ਦੇ ਦਿੱਤਾ, ਉਹ ਵੀ ਖਾ ਲਿਆ। ਹੁਣ ਚੀਆ ਸੀਡਸ ਨੂੰ ਫੁੱਲਣ ਵਾਸਤੇ ਤੇ ਆਪਣਾ ਕੰਮ ਕਰਨ ਵਾਸਤੇ ਕੀ ਚਾਹੀਦਾ ਹੈ?
ਪਾਣੀ ਜੀ।
ਸੋ ਜੇ ਹੁਣ ਤੁਸੀਂ ਇਹ ਵੀ ਬਹੁਤ ਸਾਰੇ ਲੋਕਾਂ ਨੇ ਅਜ਼ਮਾਇਆ ਹੋਏਗਾ, ਡਾਕਟਰ ਨੇ ਮੈਨੂੰ ਕਿਹਾ ਸੀ ਚੀਆ ਸੀਡ ਲਓ, ਡਾਕਟਰ ਨੇ ਮੈਨੂੰ ਕਿਹਾ ਸੀ ਇਸਬਗੋਲ ਲਓ, ਡਾਕਟਰ ਨੇ ਮੈਨੂੰ ਕਿਹਾ ਸੀ ਓਟਸ ਲਓ, ਮੇਰੀ ਤਾਂ ਕਬਜ਼ ਵੱਧ ਜਾਂਦੀ ਹੈ। ਹੁਣ ਕਿਉਂ ਵੱਧ ਜਾਂਦੀ ਹੈ? ਹੁਣ ਤੁਸੀਂ 2 ਚਮਚੇ ਚੀਆ ਸੀਡ ਦੇ ਅੰਦਰ ਅੱਧਾ ਕੱਪ ਪਾਣੀ ਤੁਸੀਂ ਪਾ ਦੋਗੇ ਤਾਂ ਉਹ ਫੁੱਲਣਗੇ ਹੀ ਨਹੀਂ ਤੇ ਉਹ ਇੱਕ ਗੰਢ ਬਣ ਜਾਣਗੇ ਜੈਲ ਦੀ। ਤੇ ਜੇ ਉਸ ਨੂੰ ਹੀ ਤੁਸੀਂ 2 ਗਲਾਸ ਪਾਣੀ ਦੇ ਅੰਦਰ ਫੁਲਾਓਗੇ ਤਾਂ ਤੁਸੀਂ ਦੇਖੋਗੇ ਵੀ ਉਹ ਤੈਰ ਰਹੇ, ਉਹਦੇ ਅੰਦਰ ਉਹ ਸਾਰਾ ਜੈਲ ਜਿਹੜਾ ਉਹ ਲਿਕੁਇਫਾਈ ਹੋ ਗਿਆ ਹੈਗਾ। ਸੋ ਇਹਦਾ ਮਤਲਬ ਜੇ ਅਸੀਂ ਫਾਈਬਰ ਵਧਾਇਆ ਵੀ ਹੈ, ਜੇ ਅਸੀਂ ਸੋਲੂਬਲ, ਇਨਸੋਲੂਬਲ ਦੋਨੋਂ ਹੀ ਫਾਈਬਰ ਲੈ ਰਹੇ, ਪਰ ਪਾਣੀ ਹੀ ਨਹੀਂ ਪੀ ਰਹੇ ਜਿੰਨੇ ਉਹਨਾਂ ਨੂੰ ਫੁਲਾਣਾ ਹੈ ਤੇ ਅੰਦਰ ਉਸਨੇ ਧੱਕਣਾ ਹੈ। So that is another reason. So which means dehydration also causes constipation. ਮਰੀਜ਼ ਕਹਿੰਦਾ ਅਸੀਂ ਪਾਣੀ ਪੀਂਦੇ, ਕਈ ਬੱਚੇ ਤਾਂ ਪਾਣੀ ਨੂੰ ਹੱਥ ਹੀ ਨਹੀਂ ਲਾਉਂਦੇ। ਕੋਕ ਪੀਂਦੇ ਆ ਜੀ, ਦੁੱਧ ਪੀਂਦੇ ਆ, ਪਰ ਪਾਣੀ ਨਹੀਂ ਪੀਂਦੇ। So then yes, that's another reason of constipation. ਤੇ ਦੂਜੇ ਨੇ ਇੱਕ ਹੋਰ ਜਿਹੜਾ ਕੁਐਸਚਨ ਰਾਈਜ਼ ਕੀਤਾ ਕਿ ਬੱਚੇ ਕਹਿੰਦੇ ਆ ਵੀ ਸਵੇਰ ਨੂੰ ਜੇ ਮੈਨੂੰ ਬਾਉਲ ਮੂਵਮੈਂਟ ਆ ਗਈ ਤੇ ਠੀਕ ਹੈ, ਜੇ ਸਕੂਲੇ ਆਈ, ਯੂਨੀਵਰਸਿਟੀ ਆਈ ਤਾਂ ਮੈਂ ਤਾਂ ਨਹੀਂ ਜਾਣਾ, I don't like those washroom. Not only in kids, ਕੁਝ ਵਰਕਰਸ ਐਦਾਂ ਦੇ ਨੇ ਜਿਹੜੇ ਕਿ ਆਪਣੇ ਕੰਮਾਂ ਕਾਰਾਂ ਕਰਕੇ ਨੇਚਰ ਕਾਲ ਨੂੰ ਸਪਰੈਸ ਕਰਦੇ ਹੈਗੇ। ਠੀਕ ਹੈ ਕਿ ਉਹਨਾਂ ਨੂੰ ਟਰੱਕ ਚਲਾ ਰਹੇ ਨੇ, ਟੈਕਸੀ ਚਲਾ ਰਹੇ ਨੇ, whatever their profession is, ਜਿੱਥੇ ਔਨ ਰੋਡ ਹੈਗੇ, ਵਾਸ਼ਰੂਮਸ ਅਵੇਲੇਬਲ ਨਹੀਂ ਹੈਗੇ, ਨੇਚਰ ਕਾਲ ਹੈ, ਉਹਨੂੰ ਸਪਰੈਸ ਕੀਤਾ ਹੈ। ਉਸ ਹਾਜਤ ਨੂੰ ਦੱਬਣ ਤੋਂ ਬਾਅਦ ਹੌਲੀ ਹੌਲੀ ਬਾਡੀ ਜੇ ਸਾਡੀ ਹਾਜਤ ਨੂੰ ਰਿਸਪੌਂਡ ਨਹੀਂ ਕਰਦੀ ਤਾਂ ਇਹ ਰਿਫਲੈਕਸਸ ਸਲੋ ਹੋਣੇ ਸ਼ੁਰੂ ਹੋ ਜਾਂਦੇ, which means ਰਿਫਲੈਕਸਸ ਆਨੇ ਬੰਦ ਹੋ ਜਾਂਦੇ, ਕਿਉਂਕਿ ਮੈਂ ਰੋਜ਼ਾਨਾ ਉਹਨਾਂ ਨੂੰ ਦੱਬਦਾ ਰਹਿਣਾ, ਸੋ ਆਨੇ ਬੰਦ ਹੋ ਜਾਂਦੇ। ਬੱਚਿਆਂ 'ਚ ਵੀ ਇਹ ਚੀਜ਼ ਹੁੰਦੀ ਹੈ and any elderly who suppressing, which means nature call ਨੂੰ ਸਪਰੈਸ ਨਹੀਂ ਕਰਨਾ, we should find a way ਕਿ ਅਸੀਂ ਆਪਣੇ ਆਪ ਨੂੰ ਇਵੈਕੂਏਟ ਔਨ ਟਾਈਮ ਕਰੀਏ when there is nature call. ਇਸੇ ਕਰਕੇ ਹੈਬਿਟ ਇਹੀ ਬਣਾਉਣੀ ਚਾਹੀਦੀ ਹੈ ਕਿ ਵੀ ਆਰ ਈਟਿੰਗ ਵੈਲ, ਅੱਛਾ ਫਾਈਬਰ ਹੈ ਤੇ ਸਵੇਰੇ ਇੱਕ ਰੂਟੀਨ ਹੋਣੀ ਚਾਹੀਦੀ ਕਿ ਪੇਟ ਸਾਫ਼ ਹੋ ਜਾਏ, but in case you get this nature call in the middle of the day, then you must use the washroom.